ਜਿਹੜਾ ਪੰਜਾਬੀ ਹੈ, ਇਹਦਾ ਇਹਦਾ ਦੇਣ ਤਾਂ ਇਹ ਸਾਰੀ ਜ਼ਿੰਦਗੀ ਦੇ ਨਹੀਂ ਸਕਦੇ।
ਜੀ।
ਉੱਨੀ ਸੌ ਛਿਆਹਠ ਦੇ ਵਿੱਚ ਹਰੀ ਕ੍ਰਾਂਤੀ ਲਿਆਂਦੀ ਆ, ਪੰਜਾਬ ਨੇ ਲਿਆਂਦੀ ਆ, ਤੇ ਸਟੇਟਾਂ ਭੁੱਖੀਆਂ ਮਰਦੀਆਂ। ਇਹ ਤਾਂ ਬਹੁਤ ਗਲਤ ਧੱਕਾ, ਨਾਲੇ ਅਸੀਂ ਅੰਨ ਪੈਦਾ ਕਰਦੇ, ਨਾਲੇ ਜੁੱਤੀਆਂ ਖਾਂਦੇ। ਹਾਂਜੀ।
ਨਹੀਂ, ਤੁਹਾਨੂੰ ਤੁਹਾਨੂੰ ਕੀ ਲੱਗਦਾ ਜਿਵੇਂ ਪ੍ਰਬੰਧ ਨੇ ਇਹ ਕਿਤੇ ਡਰਾਉਣ ਵਾਲੇ ਪ੍ਰਬੰਧ ਕਰਤੇ ਕਿ ਅਸੀਂ ਪੂਰਾ ਇਹ ਕਰ ਦੇਣਾ ਵੀ ਹਰਿਆਣੇ 'ਚ ਤਾਂ ਐਂਟਰ ਹੋਣ ਨਹੀਂ ਦੇਣਾ ਕਿਸਾਨਾਂ ਨੂੰ?
ਨਹੀਂ, ਸਾਡਾ ਰੌਲਾ ਪੁਲਿਸ ਨਾਲ ਨਹੀਂ ਹੈ, ਚਾਹੇ ਹਰਿਆਣੇ ਦੀ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਸੈਂਟਰ ਦੀ ਹੈ। ਇਹ ਤਾਂ ਸਾਡੇ ਨਾਲ ਨਫ਼ਰਤ ਕਰਦੇ ਆ।
ਬਹੁਤ ਕੁਝ ਹੋਇਆ ਜੀ, ਵਾਟਰ ਕੈਨਨ, ਬੁਛਾੜਾਂ ਪਾਣੀ ਦੀਆਂ, ਹੋਰ ਬਹੁਤ ਸਿਸਟਮ। ਕੀ ਲੱਗਦਾ ਇਹ ਕੰਧਾਂ ਰੋਕ ਲੈਣਗੀਆਂ ਕਿਸਾਨਾਂ ਨੂੰ?
ਨਹੀਂ ਨਹੀਂ ਨਹੀਂ, ਇਹ ਜਹਾਜ਼ਾਂ 'ਚ ਫਿਰਦਾ ਮੋਦੀ, ਕਦੇ ਕਿਸੇ ਨਾਲ ਸੰਧੀ ਕਰਿਆ ਹੁੰਦਾ, ਕਦੇ ਕਿਸੇ ਨਾਲ ਸੰਧੀ ਕਰਿਆ ਹੁੰਦਾ। ਉਹਨਾਂ ਨੂੰ ਕੁਛ ਦੇ ਵੀ ਨਹੀਂ ਰਿਹਾ ਜਿਹੜੇ ਗਰੀਬ ਮਜ਼ਦੂਰ ਨੇ। ਇਹ ਆਪਣੇ ਮੁੱਦਿਆਂ ਤੋਂ ਭੱਜ ਚੁੱਕੀ ਹੈ ਸਰਕਾਰ।
ਸ਼ੰਭੂ ਬੈਰੀਅਰ ਦੀਆਂ ਸਿੱਧੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਆਗੂ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਪਹੁੰਚ ਰਹੇ ਨੇ। ਬਾਈ ਯੂਰੀ ਪਹੁੰਚੇ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਰਣਧੀਰ ਸਿੰਘ ਗੋਗੀ, ਫੈਜ਼ਗੜ੍ਹ ਪਿੰਡ।
ਅੱਛਾ ਰਣਧੀਰ ਜੀ, ਕਿਹੜੀ ਯੂਨੀਅਨ ਤੋਂ ਤੁਸੀਂ?
ਅਸੀਂ ਕੌਮੀ ਕਿਸਾਨ ਯੂਨੀਅਨ, ਬਿੰਦਰ ਸਿੰਘ ਗੋਲੇਵਾਲ।
ਠੀਕ ਹੈ ਜੀ, ਠੀਕ ਹੈ। ਤੇ ਕਿਵੇਂ ਦੇ ਪ੍ਰਬੰਧ ਨੇ ਇੱਥੇ? ਆਪਾਂ ਦੇਖ ਰਹੇ ਹਾਂ ਕਿ ਆਲੇ ਦਾਲੇ ਪੁਲਿਸ ਹੀ ਪੁਲਿਸ, haryana ਪੁਲਿਸ ਆ, ਬਹੁਤ ਪੁਖਤਾ ਪ੍ਰਬੰਧ ਕੀਤੇ ਨੇ, ਬੈਰੀਕੇਡਿੰਗ ਕੀਤੀ ਹੋਈ ਆ। ਕਿਵੇਂ ਦੇ ਨੇ, ਕਿਵੇਂ ਦਾ ਸਿਸਟਮ ਕਰਿਆ ਹੋਇਆ ਸਰਕਾਰ ਦਾ?
ਇਹ ਸਰਕਾਰ ਪਹਿਲਾਂ ਤੋਂ ਹੀ ਜ਼ੁਲਮ ਕਰਦੀ ਆਈ ਆ। ਬਾਵਰਕਿਆਂ ਤੋਂ ਲੈ ਕੇ ਜਿਨ੍ਹਾਂ ਨੇ ਦਿੱਲੀ ਕੁਰਸੀ ਤੇ ਕੁਰਸੀ ਕੀਤੀ ਆ, ਉਹਨਾਂ ਨੇ ਪੰਜਾਬ ਨਾਲ ਧੱਕਾ ਹੀ ਕੀਤਾ।
ਹੂੰ ਹੂੰ
ਜਿਹੜਾ ਪੰਜਾਬੀ ਆ, ਇਹਦਾ ਇਹਦਾ ਦੇਣ ਤਾਂ ਇਹ ਸਾਰੀ ਜ਼ਿੰਦਗੀ ਦੇ ਨਹੀਂ ਸਕਦੇ।
ਜੀ, ਠੀਕ ਹੈ।
ਤੇਈ ਸਟੇਟਾਂ ਉੱਨੀ ਸੌ ਛਿਆਹਠ ਦੇ ਵਿੱਚ ਹਰੀ ਕ੍ਰਾਂਤੀ ਲਿਆਂਦੀ ਆ, ਪੰਜਾਬ ਨੇ ਲਿਆਂਦੀ ਆ, ਤੇਈ ਸਟੇਟਾਂ ਭੁੱਖੀਆਂ ਮਰਦੀਆਂ ਸੀ।
ਹੂੰ
ਅੱਜ ਇਹ ਪਾਕਿਸਤਾਨ ਦਾ ਬਾਰਡਰ ਖੋਲ੍ਹ ਦੇਣ, ਜੇ ਇਹਨਾਂ ਨੇ ਸਾਡਾ ਜਿਣਸ ਨਹੀਂ ਲੈਣੀ, ਅਸੀਂ ਪਾਕਿਸਤਾਨ ਨਾਲ ਸੰਧੀ ਕਰਕੇ ਆਪਣਾ ਜੋ ਸਾਡੀ ਜਿਣਸ ਹੈ ਅਸੀਂ ਉੱਧਰ ਵੇਚ ਦਿਆ ਕਰਾਂਗੇ।
ਹੂੰ ਨਹੀਂ ਬਿਲਕੁਲ।
ਇਹ ਤਾਂ ਸਾਡੇ ਨਾਲ ਨਫ਼ਰਤ ਕਰਦੇ ਆ।
ਵੈਸੇ ਤਿੰਨ ਖੇਤੀ ਕਾਨੂੰਨ ਤਾਂ ਰੱਦ ਕਰਤੇ ਸੀ ਉਦੋਂ, ਜਿਹੜੀਆਂ ਮੰਗਾਂ ਸੀ, ਜਿਹੜੀਆਂ ਕਿਤੇ ਨਾ ਕਿਤੇ ਪਰਚੇ ਹੋਏ ਨੇ, ਹੋਰ ਗੱਲਾਂ ਬਾਤਾਂ ਹੋਈਆਂ, ਲਿਖਤੀ ਵੀ ਦਿੱਤੀਆਂ ਸੀ, ਜਾਣੀ ਕਿ ਕਿਸਾਨ ਤਾਂ ਆਪਣੀ ਜਗ੍ਹਾ ਸਹੀ ਨੇ।
ਬਿਲਕੁਲ ਸਹੀ ਹੈ।
ਕਿੰਨਾ ਕਿੰਨੇ ਸਾਲ ਲੰਘੇ, ਨਹੀਂ ਸਰਕਾਰ ਹੁਣ ਨੂੰ ਕਰ ਦੇਣਾ ਸੀ ਸਰਕਾਰ ਨੇ
ਨਹੀਂ ਨਹੀਂ, ਚਾਰ ਸਾਲ ਹੋ ਗਏ ਜੀ, ਦੋ ਹਜ਼ਾਰ ਵੀਹ ਇੱਕੀ ਦਾ ਮੋਰਚਾ ਚੱਲਦਾ ਤੇ ਤੇਰਾਂ ਮਹੀਨੇ ਉੱਥੇ ਲਗਾਤਾਰ ਮੋਰਚਾ ਚੱਲਦਾ ਰਿਹਾ।
ਜੀ। ਹੂੰ
ਸਿਰਫ ਇਹ ਤਿੰਨ ਕਾਨੂੰਨ ਵਾਪਸ ਲੈ ਕੇ ਬਾਕੀ ਜਿਹੜੇ ਆਪਣੇ ਬੰਦੀ ਸਿੰਘ ਨੇ ਉਹ ਵੀ ਵਿਚਾਰੇ ਅੰਦਰ ਬੈਠੇ ਨੇ, ਉਹ ਨਿਰਦੋਸ਼ ਨੇ।
ਹੂੰ
ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਵਿਚਾਰਿਆਂ ਨੂੰ ਪਰੋਲ ਵੀ ਨਹੀਂ ਮਿਲਦੀ।
ਹੂੰ ਹੂੰ
ਇੱਕ ਸਰਸੇ ਵਾਲਾ ਉਹ ਵੋਟਾਂ ਦੇ ਪਿੱਛੇ ਉਹਨੂੰ ਹਰ ਚਾਰ ਮਹੀਨੇ ਬਾਅਦ ਪਰੋਲ ਦੇ ਦਿੰਦੇ ਆ।
ਹੂੰ ਹੂੰ
ਇਹ ਕਿੰਨਾ ਧੱਕਾ ਹੋ ਰਿਹਾ ਨਾ। ਸਵਾਮੀਨਾਥਨ ਰਿਪੋਰਟ ਬਾਰੇ ਕੱਲ੍ਹ ਇਹਨੇ ਕਈ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਦਾ ਵੀ ਸਨਮਾਨਿਤ ਕੀਤਾ, ਹੋਰ ਵੀ ਜਿਹੜੀ ਉਹਦੀ ਬੇਟੀ ਆ ਉਹਦਾ ਵੀ ਸਨਮਾਨਿਤ ਕੀਤਾ, ਪਰ ਉਹ ਲਾਗੂ ਕਿਉਂ ਨਹੀਂ ਕਰਦੇ?
ਹੂੰ ਹੂੰ ਹੂੰ
ਕਿਉਂਕਿ ਇਹਦੇ ਨਾਲ ਕਿਸਾਨ ਆ ਜਿਹੜਾ ਉਹ ਮਾੜਾ ਮੋਟਾ ਸਹੀ ਆਪਣੀ ਗੱਡੀ ਚਲਾ ਲੂਗਾ, ਘਰ-ਬਾਰ ਤੋਰ ਲੂਗਾ।
ਹੂੰ ਹੂੰ ਠੀਕ ਹੈ। ਹੂੰ
ਇਸ ਕਰਕੇ ਪੰਜਾਬ ਨੂੰ ਜਿਹੜੀ ਸਵਾਮੀਨਾਥਨ ਰਿਪੋਰਟ ਆ ਵੀਹ ਬਾਈ ਸਾਲ ਹੋ ਗਏ ਤਿਆਰ ਕੀਤੀ ਨੂੰ, ਇਹਨਾਂ ਨੇ ਅਜੇ ਤੱਕ ਲਾਗੂ ਨਹੀਂ ਕੀਤੀ।
ਠੀਕ ਹੈ। ਨਹੀਂ, ਤੁਹਾਨੂੰ ਤੁਹਾਨੂੰ ਕੀ ਲੱਗਦਾ ਜਿਵੇਂ ਪ੍ਰਬੰਧ ਨੇ ਇਹ ਕਿਤੇ ਡਰਾਉਣ ਵਾਲੇ ਪ੍ਰਬੰਧ ਕਰਤੇ ਵੀ ਕਿਸਾਨ ਨਾ ਆਉਣ, ਬਈ ਕਿਸਾਨ ਇੱਥੋਂ ਦੀ ਲੰਘ ਨਹੀਂ ਸਕਦੇ, ਜਿਵੇਂ ਦੀਆਂ ਕੰਧਾਂ ਨੇ ਵੱਡੀਆਂ ਵੱਡੀਆਂ ਕੰਧਾਂ ਬਣਾਤੀਆਂ ਜੀ ਸੀਮਿੰਟਡ, ਹੁਣ ਵੀ ਬਣ ਰਹੀਆਂ ਨੇ ਹੋਰ, ਕਿ ਅਸੀਂ ਪੂਰਾ ਇਹ ਕਰ ਦੇਣਾ ਵੀ ਹਰਿਆਣੇ 'ਚ ਤਾਂ ਐਂਟਰ ਹੋਣ ਨਹੀਂ ਦੇਣਾ ਕਿਸਾਨਾਂ ਨੂੰ
ਹਾਂਜੀ। ਨਹੀਂ, ਸਾਡਾ ਰੌਲਾ ਪੁਲਿਸ ਨਾਲ ਨਹੀਂ ਹੈ, ਚਾਹੇ ਹਰਿਆਣੇ ਦੀ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਸੈਂਟਰ ਦੀ ਹੈ।
ਜੀ।
ਸਾਡਾ ਰੌਲਾ ਉੱਥੇ ਹੀ ਸਰਕਾਰ ਨਾਲ ਹੈ।
ਹੂੰ ਠੀਕ ਹੈ।
ਜਿਹੜੀਆਂ ਅਸੀਂ ਮੰਗਾਂ ਮੰਗਦੇ ਆ, ਇਹ ਤਾਂ ਜਾਣ ਕੇ ਸਾਨੂੰ ਭੇੜ ਕੇ ਮਾਰ ਰਹੇ ਨੇ।
ਹੂੰ
ਇਹ ਤਾਂ ਬਹੁਤ ਗਲਤ ਧੱਕਾ, ਨਾਲੇ ਅਸੀਂ ਅੰਨ ਪੈਦਾ ਕਰਦੇ, ਨਾਲੇ ਜੁੱਤੀਆਂ ਖਾਂਦੇ।
ਜੀ। ਹੂੰ
ਇਹ ਕਿਸਾਨ ਨਾਲ ਇੰਨੀ ਨਫ਼ਰਤ ਕਿਉਂ? ਸਾਡੇ ਮੁੰਡਿਆਂ ਨੂੰ ਬੇਰੁਜ਼ਗਾਰੀ ਕਰਕੇ ਮੁੰਡੇ ਤਾਂ ਏ ਕੇ ਸੰਤਾਲੀਆਂ ਚੱਕ ਲਈਆਂ। ਕੋਈ ਸਾਡਾ ਮੁੱਦਾ ਨਹੀਂ ਹੈ ਖਾਲਿਸਤਾਨ, ਕੁਛ ਨਹੀਂ ਹੈ। ਅਸੀਂ ਕਹਿੰਦੇ ਵੀ ਅਸੀਂ ਨਾਲ ਆ ਸੈਂਟਰ ਗਵਰਨਮੈਂਟ ਦੇ, ਪਰ ਸਾਡੀਆਂ ਹੱਕੀ ਮੰਗਾਂ ਤਾਂ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਵੇ। ਸਾਡੀਆਂ ਧੀਆਂ ਨੇ, ਇਹ ਕਹਿੰਦੇ ਬੇਟੀ ਬਚਾਓ ਬੇਟੀ ਬਚਾਓ, ਆਪ ਤਾਂ ਇਹ ਜਹਾਜ਼ਾਂ 'ਤੇ ਫਿਰਦੇ ਨੇ, ਬੇਟੀਆਂ ਅਠਾਰਾਂ ਅਠਾਰਾਂ ਸਾਲ ਦੀਆਂ ਨੂੰ ਵੋਟਾਂ ਦਾ ਬਣਾਉਣ ਚਲੇ ਜਾਂਦੇ ਆ, ਉਹਨਾਂ ਨੂੰ ਦਿੰਦੇ ਕੁਛ ਨਹੀਂ ਵਿਚਾਰੀਆਂ ਨੂੰ। ਉਹਨੇ ਕੱਲ੍ਹ ਨੂੰ ਆਪਣਾ ਪਰਿਵਾਰ ਪਾਲਣਾ ਹੁੰਦਾ।
ਹੂੰ
ਇਹ ਨੌ ਲੱਖ ਰੁਪਏ ਦਵੇ ਪੰਜਾਬ ਸਰਕਾਰ, ਨੌ ਲੱਖ ਦਵੇ ਸੈਂਟਰ ਸਰਕਾਰ ਹਰੇਕ ਸਟੇਟ ਨੂੰ ਤਾਂ।
ਬਿਲਕੁਲ। ਵੈਸੇ ਵੈਸੇ ਪ੍ਰਧਾਨ ਜੀ, ਜੇ ਗੱਲਬਾਤ ਕਰੀਏ, ਮੀਟਿੰਗਾਂ ਦਾ ਦੌਰ ਵੀ ਸ਼ੁਰੂ ਹੋ ਗਿਆ। ਕੇਂਦਰ ਸਰਕਾਰ ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਕ ਕਦਮ ਅੱਗੇ ਆਉਣ ਲੱਗੀ, ਮੀਟਿੰਗਾਂ ਤੇ ਮੀਟਿੰਗਾਂ ਸਟਾਰਟ ਕਰਤੀਆਂ। ਪਹਿਲਾਂ ਖੇਤੀ ਮੰਤਰੀ ਆਏ, ਤਿੰਨ ਕੇਂਦਰੀ ਮੰਤਰੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਉਹਨਾਂ ਨੇ ਮੀਟਿੰਗ ਕੀਤੀ ਕਿਸਾਨ ਆਗੂ, ਪਰ ਮੀਟਿੰਗ ਬੇਸਿੱਟਾ ਰਹੀ। ਹੁਣ ਬਾਰਾਂ ਫਰਵਰੀ ਨੂੰ ਫੇਰ ਕਹਿਤਾ ਵੀ ਮੀਟਿੰਗ ਕਰਦੇ ਹਾਂ ਜੀ, ਮੀਟਿੰਗ ਕਰਾਂਗੇ
ਦੇਖੋ ਜੀ, ਉਹ ਜਾ ਰਹੇ ਨੇ ਉੱਥੇ ਸਾਡੇ ਬੰਦੇ ਵੀ, ਉਹਨਾਂ ਨਾਲ ਜਿਹੜੀ ਗੱਲਬਾਤ ਹੋਊਗੀ ਉਹ ਤੁਹਾਡੇ ਸਾਹਮਣੇ ਹੀ ਆ ਜਾਣੀ ਹੈ।
ਜੀ। ਠੀਕ ਹੈ।
ਪਰ ਅਸੀਂ ਕਹਿੰਦੇ ਆ ਵੀ ਜੋ ਅਸੀਂ ਮੰਗਦੇ ਆ, ਸਾਡਾ ਪੰਜਾਬ ਖੁਸ਼ਹਾਲ ਹੋਣਾ ਚਾਹੀਦਾ, ਸਾਡਾ ਦੇਸ਼ ਖੁਸ਼ਹਾਲ ਹੋਣਾ ਚਾਹੀਦਾ।
ਹੂੰ ਹੂੰ ਹੂੰ
ਸਾਨੂੰ ਭੇੜ ਕੇ ਨਹੀਂ ਮਾਰਨਾ ਚਾਹੀਦਾ ਪਾਲਿਸੀਆਂ ਨਾਲ।
ਜੀ।
ਕਿਉਂ ਹਰੇਕ ਸਟੇਟ ਦੇ ਵਿੱਚ ਇਹਨਾਂ ਨੇ ਜ਼ੁਲਮ ਕੀਤਾ।
ਹੂੰ
ਇੰਨੀ ਸਰਕਾਰ ਮਾੜੀ ਨਹੀਂ ਹੈ, ਸਰਕਾਰ ਦੇ ਵਿੱਚ ਵਿੱਚ ਬੰਦੇ ਮਾੜੇ ਆ, ਵਿੱਚ ਚੰਗੇ ਵੀ ਆ।
ਹੂੰ ਹੂੰ ਹੂੰ
ਜਿਹੜੇ ਖੇਤੀਬਾੜੀ ਮੰਤਰੀ ਆ ਕਈ ਚੰਗੇ ਇਹਦੇ 'ਚ ਵੀ ਨੇ, ਆਮ ਆਦਮੀ 'ਚ ਵੀ।
ਹੂੰ
ਉਹ ਭੁੱਲਰਜੀਤ ਆ, ਉਹ ਕਹਿੰਦਾ ਵੀ ਤਿੰਨੇ ਸਟੇਟਾਂ ਨੂੰ ਇੱਕ ਬਣਾ ਦਿਓ।
ਹੂੰ
ਭੁੱਲਰਜੀਤ ਜਿਹੜਾ ਰੰਧਾਵਾ, ਉਹ ਕਹਿੰਦਾ ਵੀ ਤਿੰਨੇ ਸਟੇਟਾਂ ਇੱਕ ਬਣ ਜਾਣ, ਅੱਗੇ ਵੀ ਤਾਂ ਪੈਪਸੂ ਸੀਗਾ ਹੀ ਹੈ।
ਜੀ। ਹੂੰ ਠੀਕ ਹੈ।
ਤੇ haryana, ਪੰਜਾਬ, ਹਿਮਾਚਲ ਇਹ ਵੰਡਾ ਪਾ ਕੇ ਜਿਵੇਂ ਹੁਣ ਇੱਥੇ ਜ਼ੁਲਮ, ਮਤਲਬ ਆਹ ਫੋਰਸ ਕਢਾਈ ਹੈ ਇਹਨਾਂ ਨੇ, ਫੋਰਸ ਦੇ ਵਿੱਚ ਸਾਡੇ ਹੀ ਭਾਈ ਨੇ, ਅਸੀਂ ਕਿਉਂ ਇਹਨਾਂ ਨੂੰ ਮਾਰਾਂਗੇ?
ਹੂੰ
ਅਸੀਂ ਤਾਂ ਸ਼ਾਂਤਮਈ ਸੰਘਰਸ਼ ਕਰਦੇ ਹਾਂ, ਸਾਨੂੰ ਕੀ ਲੋੜ ਆਪਣੇ ਬੰਦਿਆਂ ਤੇ ਅਟੈਕ ਕਰਨ?
ਜਿਵੇਂ ਜਿਵੇਂ ਕਿਸਾਨ ਪਹਿਲਾਂ ਦਿੱਲੀ ਗਏ, ਬਹੁਤ ਬੈਰੀਗੇਟਿੰਗ ਹੋਈ, ਬਹੁਤ ਕੁਝ ਹੋਇਆ ਜੀ, ਵਾਟਰ ਕੈਨਨ, ਬੁਛਾੜਾਂ ਪਾਣੀ ਦੀਆਂ, ਹੋਰ ਬਹੁਤ ਸਿਸਟਮ। ਕੀ ਲੱਗਦਾ ਇਹ ਕੰਧਾਂ ਰੋਕ ਲੈਣਗੀਆਂ ਕਿਸਾਨਾਂ ਨੂੰ?
ਨਹੀਂ ਨਹੀਂ ਨਹੀਂ, ਜਿਹੜਾ ਕਿਸਾਨ ਹੈ, ਸਾਡਾ ਫੌਜੀ ਵੀਰ ਹੈ, ਜਦੋਂ ਕਿਸੇ ਮੁਲਕ ਤੇ ਹੀ ਲੜਾਈ ਕਰਨੀ ਹੈ, ਜਿੱਤ ਕੇ ਆਏ ਆ। ਉੱਨੀ ਸੌ ਇਕਹੱਤਰ ਦਾ ਇਤਿਹਾਸ ਚੱਕੋ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਬੰਗਲਾਦੇਸ਼ ਆਜ਼ਾਦ ਕਰਾਇਆ।
ਜੀ
ਫਿਰ ਉਹ ਜਿਹੜਾ ਸੀਗਾ ਆਪਣੇ ਹੋਇਆ ਕਾਂਡ ਨੜਿਨਵੇਂ ਚ, ਜਿਹੜਾ ਅਟਲ ਕਾਰਗਿਲ, ਉਹਦੇ ਵਿੱਚ ਅਸੀਂ ਜਿੱਤ ਪ੍ਰਾਪਤ ਕੀਤੀ।
ਜੀ
ਅਸੀਂ ਥੱਲੇ ਮੋਰਚਾ ਛੱਡ ਕੇ ਵੀ ਪਰੇ ਹੋ ਗਏ ਸੀ, ਫਿਰ ਅਸੀਂ ਬਾਅਦ ਚ ਮੋਰਚੇ ਲਾ ਕੇ ਉਹ ਜਿੱਤ ਪ੍ਰਾਪਤ ਕੀਤੀ।
ਠੀਕ ਹੈ।
ਇਹ ਪੰਜਾਬੀਆਂ ਦੀ ਉਹ ਦੇਣ ਹੈ, ਇਹ ਕਿੱਥੋਂ ਲੜ ਲੈਣਗੇ?
ਠੀਕ ਹੈ।
ਇਸ ਤਾਂ ਇਹਨਾਂ ਦਾ ਢਿੱਡ ਵੀ ਭਰਿਆ ਤੇਈ ਤੇਈ ਸਟੇਟਾਂ ਦਾ। ਅੱਜ ਇਹੀ ਤੇਈ ਸਟੇਟਾਂ ਦੇ ਐਮ ਐਲ ਏ ਐਮ ਪੀ ਸਾਨੂੰ ਪਰੇਸ਼ਾਨ ਕਰਦੇ ਆ।
ਹੂੰ
ਬੀਬੀ ਜਿਹੜੀ ਆ ਵਿਚਾਰੀ ਰਾਸ਼ਟਰਪਤੀ, ਉਹਨੇ ਤਾਂ ਕਿਹਾ ਵੀ ਜਿਹੜੇ ਤਾਂ ਮਤਲਬ ਕੁਰਬਾਨੀਆਂ ਦਿੰਦੇ ਨੇ ਉਹ ਤਾਂ ਤੁਹਾਡੇ ਅੰਦਰ ਬਿਠਾਏ ਹੋਏ ਨੇ, ਜਿਹੜੇ ਤੁਹਾਡੇ ਤੁਸੀਂ ਡਾਕੂ ਨੇ ਉਹਨਾਂ ਨੂੰ ਤੁਸੀਂ ਖੁੱਲ੍ਹੇ ਛੱਡਿਆ ਹੋਇਆ। ਜਦੋਂ ਉੱਨੀ ਸੌ ਚੁਰਾਸੀ ਦੇ ਜਿਹੜੇ ਕਾਂਡ ਵਾਲੇ ਨੇ, ਉਹ ਕੀ ਆ ਸੱਜਣ ਕੁਮਾਰ ਹੋਣੀ, ਉਹ ਬਾਹਰ ਫਿਰਦੇ ਨੇ ਸਰੇਆਮ, ਉਹਨਾਂ ਨੇ ਜ਼ੁਲਮ ਕੀਤਾ। ਸਾਡੀ ਕੋਈ ਸੁਣਵਾਈ ਨਹੀਂ ਹੈ ਘੱਟ ਗਿਣਤੀਆਂ ਕਰਕੇ।
ਠੀਕ ਹੈ।
ਹਾਂ
ਇਧਰੋਂ haryana ਸਰਕਾਰ ਦੀਆਂ ਵੀ ਚਲੋ ਤਿਆਰੀਆਂ ਨੇ, ਉਧਰ ਸਰਬਣ ਸਿੰਘ ਪੰਧੇਰ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ, ਉਹਨਾਂ ਨੇ ਅੱਜ ਮੱਥਾ ਟੇਕਿਆ ਕਾਫੀ ਕਿਸਾਨਾਂ ਦੇ ਸਮੇਤ ਕਿ ਅਸੀਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਜਾਣਾ, ਆਪਦੀਆਂ ਮੰਗਾਂ ਮਨਵਾਉਣੀਆਂ ਨੇ, ਨਹੀਂ ਤਾਂ ਦਿੱਲੀ ਬੈਠ ਜਾਂਗੇ ਪੱਕੇ ਜਾ ਕੇ ਬਾਰਡਰਾਂ ਤੇ ਪਹਿਲਾਂ ਵਾਂਗ।
ਹਾਂਜੀ, ਨਹੀਂ ਨਹੀਂ, ਹੁਣ ਅਸੀਂ ਉੱਦਾਂ ਹੀ ਬੈਠ ਜਾਣਾ ਜੇ ਸਾਡਾ ਨਾ ਕੋਈ ਹੱਲ ਹੋਇਆ ਨਾ। ਜੋ ਕਰਨਾ ਤਾਂ ਇਹਨਾਂ ਨੇ ਜੋ ਮਰਜ਼ੀ ਹੈ ਸਾਡੇ ਤੇ ਕਰ ਲੈਣ। ਇਹ ਸਾਡੇ ਬੰਦਿਆਂ ਤੋਂ ਸਾਡੇ ਤੇ ਅਟੈਕ ਕਰਾਉਂਦੇ ਆ ਪੁਲਿਸ ਨੂੰ, ਸਾਡੀ ਹੀ ਆ ਇਹ, ਇਹ ਵੀ ਮਾਮਾ ਦੇ ਪੁੱਤ ਨੇ, ਇਹ ਮਜਬੂਰ ਨੇ।
ਜੀ।
ਲੇਕਿਨ ਕਾਨੂੰਨ ਜਿਹੜਾ ਉਹ ਉਹ ਮਤਲਬ ਸਾਡੇ ਵਾਸਤੇ ਜ਼ਿਆਦਾ ਹੀ ਅਲੱਗਾ ਕਰਿਆ ਹੋਇਆ ਆ।
ਹੂੰ
ਬੰਦੀ ਸਿੰਘਾਂ ਦੀ ਕਹਾਣੀ ਸੁਣ ਲਓ, ਉਹਨਾਂ ਨੂੰ ਵਿਚਾਰਿਆਂ ਨੂੰ ਤੀਹ ਤੋਂ ਪੈਂਤੀ ਸਾਲ ਹੋ ਗਏ, ਕੋਈ ਸੁਣਵਾਈ ਨਹੀਂ, ਲੈਣ ਨਹੀਂ, ਕੋਈ ਪਰੋਲ ਨਹੀਂ, ਦੇਣ ਨਹੀਂ, ਲੈਣ ਨਹੀਂ। ਉਹ ਜਗਤਾਰ ਸਿੰਘ ਪਿਉਰਾ ਆਇਆ ਸੀ ਵਿਚਾਰਾ, ਉਹਦਾ ਭਤੀਜੀ ਦੇ ਵਿਆਹ ਤੇ ਦੋ ਘੰਟੇ ਛੱਡਿਆ ਉਹ।
ਹੂੰ
ਆਹ ਸਰਸੇ ਵਾਲਾ ਚਾਲੀ ਚਾਲੀ ਦਿਨ ਖੁੱਲ੍ਹਾ ਹੀ ਫਿਰੀ ਜਾਂਦਾ।
ਜਾਣੀ ਕਿ ਇੱਕ ਦੇਸ਼ ਕਾਨੂੰਨ ਵੱਖੋ ਵੱਖਰੇ ਚੱਲ ਰਹੇ ਨੇ ਇੱਥੇ।
ਹਾਂ, ਦੇਸ਼ ਇੱਕ ਹੈ, ਕਾਨੂੰਨ ਵੱਖੋ ਵੱਖਰੇ। ਸਿੱਖਾਂ ਲਈ ਬਕਾਇਦਾ, ਘੱਟ ਗਿਣਤੀਆਂ ਵਾਸਤੇ, ਜਿਵੇਂ ਮੁਸਲਮਾਨ ਨੇ ਉਹਨਾਂ ਤੇ ਵੀ ਆ ਜ਼ੁਲਮ, ਉਹਨਾਂ ਤੇ ਵੀ ਆ।
ਹੂੰ ਜੀ, ਠੀਕ ਹੈ।
ਹੁਣ ਰਾਮਚੰਦਰ ਦਾ ਉਹ ਮਸਜਿਦ ਇਹਨਾਂ ਨੇ ਮੰਦਿਰ ਬਣਾਇਆ, ਉਹਨਾਂ ਨੂੰ ਵੀ ਸੱਦ ਲੈਂਦੇ ਤਾਂ ਵੀ ਕੀ ਗੱਲ ਸੀ?
ਹੂੰ ਹੂੰ ਹੂੰ
ਜਿਹੜਾ ਦੇਸ਼ ਇੰਡੀਆ ਦਾ ਬੱਚਾ ਉਹਨੂੰ ਸੱਦਣਾ ਚਾਹੀਦਾ, ਹਰ ਇੱਕ ਬੰਦੇ ਦੀ ਸਲਾਹ ਲਓ।
ਜੀ ਹੂੰ ਬਿਲਕੁਲ। ਤੁਹਾਨੂੰ ਕੀ ਲੱਗਦਾ ਸਰਕਾਰ ਦਾ ਪਲਾਨ ਕੀ ਆ? ਹੋ ਸਕਦਾ ਸਰਕਾਰ ਦਾ ਪਲਾਨ ਹੋਵੇ ਵੀ ਇੱਥੇ ਹੀ ਰੋਕ ਦਾਂਗੇ ਜੀ, ਸਾਰੀਆਂ ਟਰਾਲੀਆਂ ਇੱਥੇ ਹੀ ਰੋਕ ਦਾਂਗੇ, ਇੱਥੇ ਬਿਠਾ ਦਾਂਗੇ
ਨਹੀਂ, ਮੈਂ ਕਹਿੰਦਾ ਇਹ ਵੀ ਧਰਤੀ ਆ, ਉਹ ਵੀ ਧਰਤੀ ਆ, ਅਸੀਂ ਬੈਠ ਜਾਂਗੇ, ਪਰ ਸਾਡੀਆਂ ਮੰਗਾਂ ਤਾਂ ਪੂਰੀਆਂ ਕਰੇ ਨਾ।
ਜੀ। ਹੂੰ
ਸਾਨੂੰ ਕੋਈ ਜ਼ਰੂਰੀ ਨਹੀਂ ਆ ਵੀ ਦਿੱਲੀ 'ਚ ਜਾਣਾ ਅਸੀਂ।
ਜੀ
ਜੇ ਸਾਡਾ ਇੱਥੇ ਬੈਠ ਕੇ ਇਹਨਾਂ ਦੀ ਬੈਠ ਕੇ ਮੀਟਿੰਗ ਹੁੰਦੀ ਆ, ਸਹੀ ਸਾਡੇ ਕਾਨੂੰਨਾਂ ਨੂੰ ਸਾਰਾ ਕੁਝ ਲਾਗੂ ਕਰਦੇ ਆ, ਜੋ ਸਾਡੀਆਂ ਮੰਗਾਂ ਨੇ ਭਾਰਤੀ ਕਿਸਾਨ ਯੂਨੀਅਨ ਦੀਆਂ ਸਾਰੀਆਂ ਉਹ ਦੇਣ।
ਹੂੰ
ਅੱਗੇ ਵੀ ਤਾਂ ਅਸੀਂ ਇਹਨਾਂ ਨਾਲ ਇਹੀ ਕੀਤਾ, ਬੈਠ ਕੇ ਹੀ ਗੱਲ ਹੋਈ ਆ ਜਦ ਵੀ, ਤਾਂ ਹੀ ਮੋਰਚਾ ਚੱਕਿਆ।
ਠੀਕ ਹੈ। ਹੂੰ ਹੂੰ ਠੀਕ ਹੈ।
ਸਾਨੂੰ ਇਹ ਆਸ ਸੀ ਵੀ ਜਿਹੜੇ ਬਾਕੀ ਕਾਨੂੰਨ ਨੇ ਵੀ ਇਹ ਵੀ ਲਾਗੂ ਕਰੂਗਾ। ਜਿਵੇਂ ਹੁਣ ਉਹਨਾਂ ਜਿਹੜੇ ਮੁੰਡੇ ਸ਼ਹੀਦ ਹੋਏ ਨੇ, ਉਹ ਇੱਕ ਹਜ਼ਾਰ ਬੰਦਾ ਸ਼ਹੀਦ ਹੋਇਆ, ਉਹਨਾਂ ਨੂੰ ਇਹਨਾਂ ਨੇ ਕੁਝ ਦਿੱਤਾ?
ਹੂੰ
ਜੇ ਪੰਜਾਬ ਗਵਰਨਮੈਂਟ ਤਾਂ ਦੇ ਹੀ ਗਈ, ਉਹਨਾਂ ਨੇ ਕੁਝ ਵੀ ਨਹੀਂ ਦਿੱਤਾ ਹੈਗਾ।
ਹੂੰ ਠੀਕ ਹੈ।
ਹਾਂ
ਯਾਨੀ ਕਿ ਉਹਦੇ ਕਰਕੇ ਰੋਸ ਵਧਿਆ ਹੁਣ ਜੇ ਦੁਬਾਰਾ ਇਹ ਐਵੇਂ ਦਾ ਸਮਾਂ ਆਇਆ ਹੁਣ ਜੀ ਇਹ।
ਹਾਂ, ਜਦੋਂ ਲਾਲ ਕਿਲੇ ਦੇ ਵਿੱਚ ਮੁੰਡਿਆਂ ਨੇ ਉਹ ਝੰਡਾ ਚਾੜਦਾ, ਝੰਡਾ ਸਾਡਾ ਸੰਤਰੀ ਆ ਹਰੇਕ ਦਾ ਹੀ, ਉਹ ਤਾਂ ਕੋਈ ਗੱਲ ਹੀ ਨਹੀਂ ਹੈਗੀ, ਕਿਉਂਕਿ ਅਸੀਂ ਤਾਂ ਇੱਕ ਊਂ ਸਾਨੂੰ ਵੀ ਝੰਡਾ ਚੜਾਉਣ ਦਾ ਹੁਕਮ ਹੋਣਾ ਚਾਹੀਦਾ।
ਜੀ ਹੂੰ ਹੂੰ ਠੀਕ ਹੈ।
ਜੇ ਇਹ ਆਪਣਾ ਤਿਰੰਗਾ ਝੰਡਾ ਚਾੜ੍ਹਦੀ, ਸਾਡਾ ਅਕਾਲੀਆਂ ਦਾ ਚੜ੍ਹ ਜੂਗਾ ਤਾਂ ਵੀ ਅੱਗੇ ਬਾਬਾ ਬਘੇਲ ਸਿੰਘ ਨੇ ਚਾੜਿਆ ਨਹੀਂ ਝੰਡਾ ਉੱਥੇ, ਇਹਦੇ ਨਾਲ ਕੀ ਹੋ ਜਾਂਦਾ?
ਹੂੰ ਹੂੰ ਹੂੰ
ਉਹ ਵਾਪਸ ਮੁੜਿਆ। ਇਹ ਜਿਹੀਆਂ ਗੱਲਾਂ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਭੇੜ ਪਾ ਕੇ ਉਹ ਮੁੰਡਿਆਂ ਨੂੰ ਅਰੈਸਟ ਕਰ ਲਿਆ, ਟਰੈਕਟਰ ਵੀ ਅੰਦਰ ਨੇ, ਉੱਥੇ ਕਈ ਤਰੀਕਾਂ ਭੁਗਤਦੇ ਆ।
ਬਿਲਕੁਲ। ਅਸੀਂ ਦੇਖ ਰਹੇ ਸੀ ਕਿ ਜਿਹੜੀਆਂ ਸੀਮੈਂਟਡ ਕੰਧਾਂ ਬਣਾਈਆਂ ਨੇ ਉਹ ਤਾਂ ਚਲੋ ਅਲੱਗ ਗੱਲ ਆ, ਆ ਵੀ ਪੱਟਤਾ ਜੀ ਘੱਗਰ, ਵੀ ਘੱਗਰ ਵਿੱਚ ਦੀ ਤੁਰ ਕੇ ਵੀ ਨਾ ਲੰਘ ਜਾਣਾ, ਪੈਦਲ ਵੀ ਨਾ ਲੰਘ ਜਾਣਾ, ਕੋਈ ਚੀਜ਼ ਲੈ ਕੇ ਜਾਂ ਵੀ
ਨਹੀਂ ਜੀ, ਜੇ ਅਸੀਂ ਜਾਣਾ ਹੋ ਜਾਵਾਂਗੇ ਇੱਥੋਂ ਦੀ ਉਹ, ਜੇ ਅਸੀਂ ਰੁਕਣ ਵਾਲੇ ਨਹੀਂ ਹਾਂ।
ਜੀ। ਹੂੰ ਹੂੰ
ਅਸੀਂ ਤਾਂ ਦੇਖੋ ਅੱਗੇ ਵੀ ਸਾਡੇ ਬ੍ਰਿਗੇਡੀਅਰ ਇਦੋਂ ਵੀ ਤਕੜੇ ਲਾਏ ਸੀ, ਫੋਰਸ ਲਾਈ ਹੋਈ ਸੀ ਇਹਨਾਂ ਦੀ।
ਹੂੰ
ਜੇ ਜਾਣਾ ਹੋਊਗਾ ਫਿਰ ਤਾਂ ਅਸੀਂ ਜਾਵਾਂਗੇ। ਜੇ ਸਾਡੀਆਂ ਮੰਗਾਂ ਅੱਜ ਇਹ ਪੂਰੀਆਂ ਕਰਦੇ ਨੇ, ਕੱਲ੍ਹ ਨੂੰ ਬੈਠ ਕੇ ਮੀਟਿੰਗ ਕਰਦੇ ਨੇ, ਫਿਰ ਅਸੀਂ ਵਾਪਸ ਚਲੇ ਜਾਵਾਂਗੇ।
ਠੀਕ ਹੈ। ਹੂੰ ਹੂੰ
ਸਾਡਾ ਕੋਈ ਇਹ ਰੋਸ ਨਹੀਂ ਹੈ ਵੀ ਜੇ ਮਤਲਬ ਇਹਨਾਂ ਨੇ ਸਾਡੀਆਂ ਮੰਗਾਂ ਵੀ ਮੰਨੀਆਂ ਅਸੀਂ ਧੱਕਾ ਕਰਾਂਗੇ, ਕਿਉਂਕਿ ਅਸੀਂ ਵੀ ਪੜ੍ਹੇ ਲਿਖੇ, ਅੱਗੇ ਵਾਲੀਆਂ ਲੜਾਈਆਂ ਨਹੀਂ ਰਹੀਆਂ।
ਹੂੰ ਹੂੰ ਹੂੰ
ਗੱਲ ਤਾਂ ਟੇਬਲ ਤੇ ਬੈਠ ਕੇ ਹੀ ਹੋਣੀ ਹੈ।
ਠੀਕ ਹੈ।
ਹਾਂ
ਜੇ ਟੇਬਲ ਟਾਕ ਸਰਕਾਰ ਕਰ ਲੇ ਪਹਿਲਾਂ ਤਾਂ ਆਹ ਕੰਮ ਨਾ ਹੋਵੇ ਜੀ, ਆਹ ਪ੍ਰਦਰਸ਼ਨ ਨਾ ਹੋਣ
ਹਾਂ ਹਾਂ, ਉਹਦੀ ਹੁਣ ਇਹ ਜਾਣ ਕੇ ਇਲੈਕਸ਼ਨ ਉੱਪਰ ਆ ਰਿਹਾ, ਜੇ ਨਹੀਂ ਸਾਡਾ ਕੋਈ ਸੁਣਵਾਈ ਹੋਊਗੀ ਅਸੀਂ ਇਲੈਕਸ਼ਨ ਦੇ ਵਿਰੁੱਧ ਕਰਾਂਗੇ।
ਜੀ। ਹੂੰ
ਬਗਾਵਤ ਤਾਂ ਸਾਨੂੰ ਕਿਸਾਨ ਨੂੰ ਕਰਨੀ ਆਉਂਦੀ ਹੈ ਨਾ।
ਠੀਕ ਹੈ।
ਅਸੀਂ ਉੱਨੀ ਸੌ ਵੀਹ ਦੇ ਵਿੱਚ ਇਹਨਾਂ ਨੂੰ ਸਾਰਾ ਕੁਝ ਸਮਝਾ ਕੇ ਆਏ ਹਾਂ ਵੀ ਭਾਈ ਆਉਣਾ ਸਾਰੇ ਭਾਰਤ ਦਾ ਕਿਸਾਨ ਅੱਜ ਡੁੱਬਿਆ ਪਿਆ।
ਹੂੰ ਹੂੰ
ਜੇ ਸਵਾਮੀਨਾਥਨ ਰਿਪੋਰਟ ਵੀਹ ਸਾਲ ਲਾਗੂ ਹੁੰਦੀ, ਇਹਦੇ ਮੈਨੀਫੈਸਟੋ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਦੇ ਮੈਨੀਫੈਸਟੋ ਪੜ੍ਹੇ, ਉਹ ਕਹਿੰਦਾ ਮੈਂ ਸਵਾਮੀਨਾਥਨ ਰਿਪੋਰਟ ਬੈਠਦੀ ਸਾਰੇ ਲਾਗੂ ਕਰੂੰਗਾ।
ਹੂੰ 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 ਜੀ।
ਪਹਿਲਾਂ ਸੋਨੀਆ ਗਾਂਧੀ ਨੇ ਨਹੀਂ ਕਰੀ, ਇਹਨਾਂ ਨੇ ਹੁਣ ਸਾਰਿਆਂ ਮਿਨਿਸਟਰਾਂ ਨੂੰ ਸਨਮਾਨਿਤ ਕੀਤਾ।
ਹੂੰ ਹੂੰ
ਉਹ ਇੱਕ ਕਾਂਗਰਸੀ ਲੀਡਰ ਨੇ ਕਿਹਾ ਵੀ ਆ ਕਿ ਵੀ ਤੁਸੀਂ ਇਹ ਸਵਾਮੀਨਾਥਨ ਰਿਪੋਰਟ ਲਾਗੂ ਕਿਉਂ ਨਹੀਂ ਕਰਦੇ, ਸਨਮਾਨਿਤ ਕਰ ਦਿਓ ਤੁਸੀਂ।
ਹੂੰ ਹੂੰ ਜੀ।
ਉਹਦੀ ਬੇਟੀ ਦਾ ਵੀ ਕੀਤਾ ਸਵਾਮੀ ਜੀ ਦਾ, ਚਲੋ ਉਹਨੇ ਵੀ ਉਹ ਕਰਨਾ ਵੀ ਜ਼ਰੂਰੀ ਹੈ, ਚੰਗਾ ਸਨਮਾਨਿਤ ਕੀਤਾ, ਪਰ ਇਹਨੂੰ ਲਾਗੂ ਵੀ ਕਰਨਾ ਜ਼ਰੂਰੀ ਹੈ।
ਹੂੰ ਜੀ। ਹੂੰ ਠੀਕ ਹੈ।
ਨਹੀਂ ਇਹ ਪਾਕਿਸਤਾਨ ਦੇ ਬਾਰਡਰ ਖੋਲ੍ਹ ਦੇਣ, ਅਸੀਂ ਆਪਣੀ ਜਿਣਸ ਅਫਗਾਨਿਸਤਾਨ ਇੱਧਰ ਵੇਚ ਦਿਆ ਕਰਾਂਗੇ।
ਹਾਂ ਹੂੰ
ਕਣਕ ਹੈ ਸਾਡੀ ਉੱਥੇ ਦੁੱਗਣੀ ਵਿਕਦੀ ਆ, ਨੌ ਹਜ਼ਾਰ ਰੁਪਏ ਕੁਇੰਟਲ ਵਿਕਦੀ ਆ, ਤੇ ਪਾਕਿਸਤਾਨ 'ਚ ਸਾਨੂੰ ਕੀ ਲੋੜ ਆ ਦਿੱਲੀ ਜਾਣ ਦੀ?
ਹੂੰ ਹੂੰ ਚਲੋ ਵੈਸੇ ਹੁਣ ਨਿਗਾਹ ਤਾਂ ਰਹਿਣੀ ਆ ਜਿਹੜੀ ਬਾਰਾਂ ਫਰਵਰੀ ਨੂੰ ਮੀਟਿੰਗ ਆ ਜੀ, ਫੇਰ ਕੇਂਦਰੀ ਮੰਤਰੀ ਆ ਰਹੇ ਨੇ, ਗੱਲਬਾਤ ਹੋਣੀ ਆ ਉੱਥੇ, ਦੇਖੋ ਕੀ ਬਣਦਾ, ਹੋ ਸਕਦਾ ਵੀ ਮਸਲਾ ਹੱਲੇ ਹੋ ਜੇ।
ਹਾਂ ਜੀ, ਇਹ ਤਾਂ ਵਾਹਿਗੁਰੂ ਕਰ ਦੇਵੇ, ਸਾਨੂੰ ਬਹੁਤ ਖੁਸ਼ੀ ਦੀ ਗੱਲ ਆ। ਕੀ ਪਤਾ ਸਾਡੀਆਂ ਅਰਦਾਸਾਂ ਸਿਰੇ ਲੱਗ ਜਾਣ।
ਠੀਕ ਹੈ।
ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਕੱਲ੍ਹ ਨੂੰ ਕੀ ਕਹਿੰਦੇ ਆ।
ਹੂੰ ਜੀ।
ਜੇ ਟੇਬਲ ਤੇ ਬੈਠ ਕੇ ਗੱਲ ਕਰਨੀ, ਗੱਲ ਤਾਂ ਕੁਛ ਵੀ ਨਹੀਂ ਹੈ, ਗੱਲ ਛੋਟੀ ਜਿਹੀ ਆ, ਸਿਰਫ ਪੰਜਾਬ ਨਾਲ ਨਫ਼ਰਤ ਹੈ।
ਹੂੰ ਠੀਕ ਹੈ। ਹੂੰ ਹੂੰ ਹੂੰ
ਪੰਜਾਬ ਨੇ ਉੱਪਰ ਬਿਠਾ ਦੇਣ। ਤੁਸੀਂ ਪਿੰਡਾਂ 'ਚ ਕਿਸੇ ਬੰਦੇ ਦਾ ਭਲਾ ਕਰਕੇ ਦੇਖੋ, ਤੁਹਾਡੀਆਂ ਕੱਲ੍ਹ ਨੂੰ ਜੜ੍ਹਾਂ ਵੱਢ ਕੇ ਚੱਲ ਜਾਓ। ਸਮਾਂ ਹੀ ਇਹੋ ਜਿਹਾ ਆ ਗਿਆ।
ਹੂੰ
ਹੁਣ ਵੋਟਾਂ ਲੈ ਗਏ ਇਹ, ਵੋਟਾਂ ਲੈ ਕੇ ਹੁਣ ਇਹਨਾਂ ਨੇ ਗਾਹਾਂ ਲੈਣੀਆਂ ਨੇ। ਸਾਨੂੰ ਪਤਾ ਲੱਗ ਗਿਆ ਵੀ ਅੱਗੇ ਸਾਡੇ ਨਾਲ ਧੋਖਾ ਕਰਿਆ, ਹੁਣ ਗਾਹਾਂ ਫੇਰ ਕਰੂ। ਅਸੀਂ ਐਡ ਕਰਾਂਗੇ ਵੀ ਬਾਈ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੂੰ ਬਾਈਕਾਟ ਕਰ ਦਿਓ, ਜ਼ਰੂਰੀ ਹੈ ਤੁਸੀਂ kisan ਤੇ ਮਜ਼ਦੂਰ ਨੂੰ ਤਾਂ ਕਰਨਾ ਹੀ ਚਾਹੀਦਾ।
ਹੂੰ ਹੂੰ
ਬੁਰਾ ਹਾਲ ਤਾਂ kisan ਤੇ ਮਜ਼ਦੂਰ ਦਾ ਜਾਂ ਸੰਤ ਜਿਹੜੇ ਵਿਚਾਰੇ ਬਾਰਡਰ ਤੇ ਖੜੇ ਨੇ ਸਾਡੇ ਫੌਜੀ ਵੀਰ ਉਹਨਾਂ ਦਾ।
ਠੀਕ ਹੈ।
kisan ਜਵਾਨ ਸਾਰੇ ਤਬਾਹ ਹੋਏ ਪਏ ਨੇ ਤੇ ਕੋਈ ਸੁਣਵਾਈ ਨਹੀਂ ਹੈ।
ਹੂੰ ਹੂੰ
ਇਹ ਜਹਾਜ਼ਾਂ 'ਤੇ ਫਿਰਦਾ ਮੋਦੀ, ਕਦੇ ਕਿਸੇ ਨਾਲ ਸੰਧੀ ਕਰਿਆ ਹੁੰਦਾ, ਕਦੇ ਕਿਸੇ ਨਾਲ ਸੰਧੀ ਕਰਿਆ ਹੁੰਦਾ। ਉਹਨਾਂ ਨੂੰ ਕੁਛ ਦੇਵ ਨਹੀਂ ਰਿਹਾ ਜਿਹੜੇ ਗਰੀਬ ਮਜ਼ਦੂਰ ਨੇ।
ਹੂੰ
ਇਹ ਆਪਣੇ ਮੁੱਦਿਆਂ ਤੋਂ ਭੱਜ ਚੁੱਕੀ ਹੈ ਸਰਕਾਰ।
ਬਿਲਕੁਲ ਜੀ, ਕੌਮੀ kisan ਯੂਨੀਅਨ ਦੇ ਆਗੂ ਨੇ ਪਹੁੰਚੇ ਨੇ, ਗੱਲਬਾਤ ਕਰ ਰਹੇ ਨੇ ਕਿ ਕਿਸ ਤਰੀਕੇ ਨਾਲ ਜੋ haryana ਸਰਕਾਰ ਕਰ ਰਹੀ ਆ ਕਿ ਰੋਕਾਂਗੇ, ਇੱਥੇ ਅੱਗੇ ਨਹੀਂ ਵਧਣ ਦੇਵਾਂਗੇ, ਦਿੱਲੀ ਕੂਚ ਕਰਨ ਨਹੀਂ ਦੇਵਾਂਗੇ। ਪਰ kisan ਆਗੂਆਂ ਦਾ ਕਹਿਣਾ ਕਿ ਸਾਡੀਆਂ ਮੰਗਾਂ ਨੇ ਪਹਿਲਾਂ ਨਜ਼ਰਅੰਦਾਜ਼ ਕਿਉਂ ਕੀਤਾ ਗਿਆ, ਸਾਨੂੰ ਕਿਤੇ ਨਾ ਕਿਤੇ ਕਿੰਨੇ ਸਾਲ ਹੋ ਗਏ ਲਿਖਤੀ ਦੇਤਾ ਕਿ ਆਹ ਮੰਗਾਂ ਪਰਚੇ ਰੱਦ ਕਰਾਂਗੇ, ਸਾਰੇ ਸਿਸਟਮ ਐਮਐਸਪੀ ਦੇਵਾਂਗੇ, ਪਰ ਸਰਕਾਰ ਨੇ ਸਾਡੀਆਂ ਮੰਗਾਂ ਪੂਰਨ ਨਹੀਂ ਕੀਤੀਆਂ। ਕਿਤੇ ਨਾ ਕਿਤੇ ਗੱਲਬਾਤ ਉਹੀ ਆ ਕਿ ਅਸੀਂ ਮਜਬੂਰਨ ਹੁਣ ਦੁਬਾਰਾ ਦਿੱਲੀ ਕੂਚ ਕਰਨ ਬਾਰੇ ਸੋਚ ਰਹੇ ਹਾਂ। ਤੇ ਉਧਰੋਂ ਸਰਬਣ ਸਿੰਘ ਪੰਧੇਰ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਉਹਨਾਂ ਨੇ ਆਗੂਆਂ ਸਮੇਤ ਕਿਸਾਨਾਂ ਸਮੇਤ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਕਹਿ ਰਹੇ ਨੇ ਕਿ ਅਸੀਂ ਦਿੱਲੀ ਨੂੰ ਕੂਚ ਕਰਾਂਗੇ, ਪਰ ਉਸ ਤੋਂ ਅੱਗੇ shambhu border ਦੀਆਂ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ haryana ਪੁਲਿਸ ਪ੍ਰਸ਼ਾਸਨ ਪੂਰੇ ਪੁਖਤਾ ਪ੍ਰਬੰਧ ਲਗਾਤਾਰ ਜਾਰੀ ਨੇ, ਕੰਧਾਂ ਸੀਮਿੰਟਡ ਲਗਾਤਾਰ ਬਣਾਈਆਂ ਜਾ ਰਹੀਆਂ, ਜਿਹੜੀ ਕੰਡਿਆਲੀ ਤਾਰ ਆ ਉਹ ਲਾਈ ਜਾ ਰਹੀ ਆ, ਜਿਹੜੇ ਕਿਤੇ ਨਾ ਕਿਤੇ ਹੋਰ ਬੈਰੀਕੇਡਿੰਗ ਸਾਈਡ ਤੇ ਨੇ, ਵਾਟਰ ਕੈਨਨ, ਹੋਰ ਸਾਰੇ ਸਿਸਟਮ, ਜਾਣੀ ਕਿ ਕੁੱਲ ਮਿਲਾ ਕੇ ਕਿਸਾਨਾਂ ਨੂੰ ਰੋਕਣ ਲਈ haryana ਸਰਕਾਰ ਪੂਰੀ ਮੁਸਤੈਦ ਆ ਅਤੇ ਜਿਹੜਾ ਸੰਪਰਕ ਆ ਅੰਮ੍ਰਿਤਸਰ ਤੋਂ ਦਿੱਲੀ ਦਾ ਉਹ ਨੈਸ਼ਨਲ ਹਾਈਵੇ ਦਾ ਤੋੜ ਦਿੱਤਾ ਹੈ। ਸਾਈਡਾਂ ਤੋਂ ਗੱਡੀਆਂ ਨੇ, ਵਹੀਕਲ ਨੇ, ਵੱਡੇ ਵੱਡੇ ਟਰਾਲੇ ਨੇ, ਉਹ ਸਾਈਡਾਂ ਤੋਂ ਲੰਘਾਏ ਜਾ ਰਹੇ ਨੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V.